ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅੱਜ ਤੁਹਾਨੂੰ ਆਪਾਂ ਜਿਸ ਸਥਾਨ ਦੇ ਦਰਸ਼ਨ ਕਰਾਉਣੇ ਆ ਜੀ, ਉਹਦਾ ਨਾਮ ਹੈ ਗੁਰਦੁਆਰਾ ਬਾਲਾ ਜੀ। ਤੇ ਚੱਲਦੇ ਹਾਂ ਅੱਗੇ, ਦੇਖਦੇ ਹਾਂ ਕਿਵੇਂ ਦੇ ਆ ਰਸਤੇ, ਉਹ ਦਿਖਾਉਂਦੇ ਹਾਂ ਤੁਹਾਨੂੰ। ਮੇਰੇ ਪਿੱਛੇ ਤੁਸੀਂ ਏਰੀਆ ਦੇਖ ਕੇ ਇੰਨਾ ਕੁ ਅੰਦਾਜ਼ਾ ਲਗਾ ਸਕਦੇ ਹੋ, ਥੋੜ੍ਹਾ ਜੰਗਲੀ ਏਰੀਆ। ਇੱਕ ਸਾਈਡ ਆਪਣੇ BBMB ਜਿਹੜੀ ਮੇਨ ਲਾਈਨ ਚੱਲ ਰਹੀ ਹੈ ਨਹਿਰ, ਤੇ ਬਾਕੀ ਤੁਹਾਨੂੰ ਰਸਤਾ ਮੈਂ ਵੀਡੀਓ 'ਚ ਥੋੜ੍ਹਾ ਥੋੜ੍ਹਾ ਉਹਦਾ ਰਸਤੇ ਦਾ ਸ਼ੋਟ ਪਾਉਂਦਾ ਰਹੂੰਗਾ ਤੇ ਦੱਸਦਾ ਰਹੂੰਗਾ ਕਿਹੜਾ ਰਸਤਾ ਕਿਸ ਸਾਈਡ ਜਾਣਾ ਹੈ, ਆਪਾਂ ਕਿੱਧਰੋਂ ਹੋ ਕੇ ਗੁਰਦੁਆਰਾ ਸਾਹਿਬ ਜਾ ਸਕਦੇ ਹਾਂ। ਆਓ ਚਲੀਏ, ਕਰੀਏ ਦਰਸ਼ਨ, ਦੇਖੀਏ ਕੀ ਹੈ ਇਤਿਹਾਸ। ਹਾਂਜੀ, ਇਹ ਹੈ ਜੀ ਰੋਡ ਜਿਹੜਾ ਗੰਗੂਵਾਲ ਤੋਂ ਜਾਂਦਾ ਹੈ ਸੋਹਿਲਾ ਘੋੜੇ ਦੀ ਸਾਈਡ, ਸੋਹਿਲਾ ਘੋੜਾ, ਉਸ ਤੋਂ ਬਾਅਦ 'ਚ ਗੁਰੂ ਕਾ ਲਾਹੌਰ। ਇਹ ਉਹ ਨਹਿਰ ਦੀ ਪਟੜੀ ਹੈ ਜੀ। ਤੇ ਆਪਾਂ ਪਹਿਲਾਂ ਗੰਗੂਵਾਲ ਆ ਕੇ ਇਹ ਜਿਹੜੇ ਮੈਂ ਤੁਹਾਨੂੰ ਸਾਹਮਣੇ ਇਸ ਪਟੜੀ ਤੋਂ ਦੂਜੀ ਸਾਈਡ ਦਿਖਾ ਰਿਹਾ, ਮੇਨਲੀ ਉਹ ਸਿੱਧੀ ਜਾਂਦੀ ਹੈ, ਸਾਫ਼ ਹੈ ਰੋਡ, ਲੇਕਿਨ ਉਹ ਥੋੜ੍ਹਾ ਕੰਮ ਚੱਲਦਾ ਹੋਣ ਕਰਕੇ ਉੱਥੇ ਉਹਨਾਂ ਨੇ ਉਹ ਬੰਦ ਕੀਤੀ ਹੋਈ ਤੇ ਆਪਾਂ ਫਿਰ ਸਿੱਧਾ ਹੀ ਰੋਡ ਫੜ ਲਿਆ। ਥੋੜ੍ਹਾ ਇਹ ਅੱਗੇ ਖਰਾਬ ਹੈ। ਇਹ ਮੈਂ ਮੇਨਲੀ ਤੁਹਾਨੂੰ ਰਸਤਾ ਦੱਸਣ ਲਈ ਸਮਝਾ ਰਿਹਾ ਕਿ ਆਪਾਂ ਉੱਥੇ ਕਿਵੇਂ ਪਹੁੰਚ ਸਕਦੇ ਹਾਂ। ਇਹ ਗੰਗੂਵਾਲ ਦੀ ਜੋ ਦੂਜੀ ਨਹਿਰ ਦੀ ਪਟੜੀ ਹੈ, ਉਹ ਤੋਂ ਸਿੱਧਾ ਹੀ ਆਪਾਂ ਅੱਗੇ ਜਾਣਾ ਹੈ। ਉਸ ਤੋਂ ਬਾਅਦ ਰੋਡ ਸਾਫ਼ ਹੋ ਜਾਂਦਾ ਤੇ ਇਹ ਸਾਹਮਣੇ ਆਪਾਂ ਜਿਹੜੀ ਦੂਜੀ ਨਹਿਰ ਹੈ ਉਹਦਾ ਪੁਲ ਕ੍ਰੋਸ ਕਰਨਾ। ਸਾਹਮਣੇ ਤੁਹਾਨੂੰ ਬੋਰਡ ਦਿਖਿਆ ਮਿਲ ਜੂਗਾ, Baba Bala ji, ਜਿਸ ਸਥਾਨ ਦੇ ਆਪਾਂ ਅੱਜ ਦਰਸ਼ਨ ਕਰਾਉਣ ਚੱਲੇ ਹਾਂ ਤੁਹਾਨੂੰ। ਇਹ ਹੈ Baba Bala ji. ਇਹ ਬਹੁਤ ਤਕੜੇ ਬ੍ਰਹਮ ਗਿਆਨੀ ਹੋਏ ਹੈ, ਗੁਰੂ ਹਰਗੋਬਿੰਦ ਪਾਤਸ਼ਾਹ ਮਹਾਰਾਜ ਦੇ ਸੇਵਕ ਵੀ ਰਹੇ ਹੈ ਇਹ। ਤੇ ਆਪਾਂ ਰੋਡ ਕ੍ਰੋਸ ਕਰਨ ਤੋਂ ਬਾਅਦ 'ਚ ਸਾਹਮਣੇ ਫਿਰ ਤੁਹਾਨੂੰ ਬੋਰਡ ਲੱਗਿਆ ਦਿਖ ਜੂਗਾ, ਐਰੋ ਲੱਗਿਆ, ਆਪਾਂ ਇਸ ਸਾਈਡ ਨੂੰ ਟਰਨ ਕਰਨਾ ਹੈ ਜਿਵੇਂ ਹੀ ਆਪਾਂ ਪੁਲ ਕ੍ਰੋਸ ਕਰਦੇ ਹਾਂ। ਉਸ ਤੋਂ ਥੋੜ੍ਹੀ ਦੇਰ ਅੱਗੇ ਜਾ ਕੇ ਫਿਰ ਉੱਪਰਲੀ ਸਾਈਡ ਨੂੰ ਚੜ੍ਹਾਈ ਚੜ੍ਹਦੀ ਹੈ, ਸਾਹਮਣੇ ਫਿਰ ਤੁਹਾਨੂੰ ਬੋਰਡ ਦਿਖ ਜੇਗਾ Baba Bala ji. ਇਹ ਜਦੋਂ ਗੁਰੂ ਹਰਗੋਬਿੰਦ ਪਾਤਸ਼ਾਹ ਆਮ ਇਸ ਇਲਾਕੇ ਵਿੱਚ, ਜਿਵੇਂ ਤੁਹਾਨੂੰ ਮੈਂ ਪਹਿਲਾਂ ਵੀ ਕਾਫੀ ਵੀਡੀਓ 'ਚ ਦੱਸਿਆ, ਮਹਾਰਾਜ ਨਾਲ ਰਿਲੇਟਡ ਕਾਫੀ ਗੁਰਦੁਆਰਾ ਸਾਹਿਬ ਹੈ ਇਹ, ਅਨੰਦਪੁਰ ਸਾਹਿਬ, ਕੀਰਤਪੁਰ ਸਾਹਿਬ, ਇਹ ਸਾਰਾ ਏਰੀਆ ਇਹਨਾਂ ਦੇ ਆਮ ਵਿਚਰਨ 'ਚ ਆਉਂਦਾ ਸੀਗਾ।
ਉਦੋਂ ਇੱਥੇ ਇੱਕ ਬਾਬਾ ਜੀ ਰਿਹਾ ਕਰਦੇ ਸੀ, ਉਹ ਇਹਨਾਂ ਦੇ ਸੇਵਕ ਵੀ ਸਨ। ਅਤੇ ਨਾਲ ਨਾਲ ਤੁਸੀਂ ਆਪਣਾ ਰੋਡ ਚੈੱਕ ਕਰੀ ਜਾਓ। ਆਪਾਂ ਜਿੱਥੋਂ ਪਹਿਲਾਂ ਟਰਨ ਕੀਤਾ ਸੀ ਉਹੀ ਰੋਡ ਹੈ ਸਿੱਧਾ। ਉਸ ਤੋਂ ਬਾਅਦ ਸਿੱਧਾ 1 ਕਿਲੋਮੀਟਰ ਉੱਪਰ ਜਾ ਕੇ ਬਿਲਕੁਲ ਜੰਗਲ ਦੇ ਵਿੱਚੋਂ ਵਿੱਚ ਇਹ ਆ ਗਿਆ ਆਪਣਾ ਗੁਰਦੁਆਰਾ ਸਾਹਿਬ। ਚੱਲਦੇ ਹਾਂ ਅੰਦਰ, ਨਾਲ ਦੀ ਨਾਲ ਦਰਸ਼ਨ ਕਰੀ ਜਾਓ ਅਤੇ ਮੈਂ ਤੁਹਾਨੂੰ ਦੱਸੀ ਜਾਊਂਗਾ ਇਤਿਹਾਸ ਬਾਰੇ।
ਕਰਦਾ ਪੂਰਾ ਹੁੰਦਾ।
ਅਤੇ ਇੱਥੇ ਬਾਬਾ ਜੀ ਹੋਇਆ ਕਰਦੇ ਸੀ ਉੱਚੇ ਟਿੱਬੇ 'ਤੇ।
ਇਹ ਸਤਸੰਗ ਜੀ ਰਜਵਾੜੇ ਸਨ। ਕਪੂਰਾ ਇਹਦਾ ਭਤੀਜਾ ਸਤਸੰਗੀ ਬਰਗਾੜੀ ਰਹਿੰਦਾ ਸੀ, ਆਪ ਵਿੱਚ ਇਹਨਾਂ ਦਾ ਖੈ ਵਖੈ।
ਉਰੇ ਉਹਨਾਂ ਨੇ ਆਪਣਾ ਛੋਟੀ ਜਿਹੀ ਕੁਟੀਆ ਪਾ ਕੇ ਅਤੇ ਧੂਣਾ ਲਾ ਕੇ ਉਹ ਆਪਣਾ ਭਜਨ ਕਰਦੇ ਸੀ, ਅਰਾਧਨਾ ਕਰਦੇ ਸੀ ਮਹਾਰਾਜ ਦੀ।
ਦਸਵੇਂ ਪਾਤਸ਼ਾਹ ਜਦੋਂ ਬਰਗਾੜੀ ਗਏ ਨੇ, ਉਸ ਵੇਲੇ ਇਹਦਾ ਭਤੀਜਾ ਕਪੂਰੇ ਤੇ ਚੜ੍ਹ ਫਿਰਦਾ। ਜਦੋਂ ਪਤਾ ਲੱਗਿਆ ਦਸਵੇਂ ਪਾਤਸ਼ਾਹ ਮੇਰੇ ਨਗਰ 'ਚ ਆ ਗਏ, ਜਿਹੜੇ ਸਾਥੀਆਂ ਨੂੰ ਕਹਿੰਦਾ ਵੀ ਅੱਜ ਨਹੀਂ ਲੜਨਾ ਆਪਾਂ ਅੰਗਰੇਜ਼ਾਂ ਨਾਲ, ਚਲੋ ਚੱਲੀਏ ਦਸਵੇਂ ਪਾਤਸ਼ਾਹ ਦੀ ਸੇਵਾ ਕਰੀਏ, ਫਿਰ ਸੇਵਾ ਨਵਾਂ
ਅਤੇ ਇੱਥੇ ਮਹਾਰਾਜ ਦੀ ਵੀ ਚਰਨ ਛੋਹ ਪ੍ਰਾਪਤ ਧਰਤੀ ਹੈ। ਇੱਥੇ ਉਹਨਾਂ ਨੂੰ ਮਹਾਰਾਜ ਨੇ ਦਰਸ਼ਨ ਵੀ ਦਿੱਤੇ ਅਤੇ ਬਹੁਤ ਤਕੜੇ ਬ੍ਰਹਮ ਗਿਆਨੀ ਹੋਏ ਹੈ ਜੀ ਇਹ Baba Bala ji.
ਮਹਾਰਾਜ ਕਹਿੰਦੇ ਨਹੀਂ ਮਰਿਆ। ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਦੀ ਕਲਾ, ਜਿਸ ਵੇਲੇ ਗੋਲੀ ਵੱਜੀ, ਉਹਦੀ ਰੂਹ ਨਿਕਲਦੀ ਮਹਾਰਾਜ ਮੁੱਠੀ 'ਚ
ਨੇੜੇ ਤੇੜੇ ਦੇ ਲੋਕ ਜਿਹੜੇ ਇੱਥੇ ਆਉਂਦੇ ਆ ਅਕਸਰ ਜਾਂ ਪਿੰਡਾਂ ਦੇ। ਅੱਜ ਵੀ ਜਦੋਂ ਮੈਂ ਆਇਆ ਸੀ, ਉਰੇ ਪਰਿਵਾਰ ਇੱਕ ਆਇਆ ਸੀ ਪ੍ਰਸ਼ਾਦੇ ਲੈ ਕੇ ਤਿਆਰ ਕਰਕੇ, ਉਹਨਾਂ ਨੇ ਧੂਣੇ 'ਚ ਵੀ
ਤੇ ਉੱਠਾਂਗੇ ਇੱਥੋਂ, ਜਿੱਥੇ ਉਹਦਾ ਸਰੀਰ ਪਿਆ ਹੋਊਗਾ ਉਹਦੇ ਫੇਰ ਪ੍ਰਵੇਸ਼ ਕਰਕੇ ਸਰੀਰ ਕਰ ਦਿਆਂਗੇ, ਗੁਰੂ ਦਾ
ਪ੍ਰਸ਼ਾਦ ਪਾਇਆ। ਮੈਂ ਉਹ ਵੀ ਤੁਹਾਨੂੰ ਕਲਿੱਪ ਦਿਖਾ ਦੂੰਗਾ ਨਾਲ ਦੀ ਨਾਲ।
ਸੇਵਾ ਦਾ ਫਲ ਮਹਾਰਾਜ ਦੇਣ ਲੱਗੇ।
ਇਹ ਹੈ ਜੀ ਅੰਦਰੋਂ ਗੁਰਦੁਆਰਾ ਸਾਹਿਬ।
ਫਿਰ ਦੇਖਿਆ ਸੇਵਾ
ਔਰ ਫਿਰ ਇੱਥੇ ਉਹ ਬਾਬਾ ਜੀ ਨੂੰ ਗੁਰੂ ਹਰਗੋਬਿੰਦ ਪਾਤਸ਼ਾਹ ਨੇ ਦਰਸ਼ਨ ਵੀ ਦਿੱਤੇ ਅਤੇ ਉਹਨਾਂ ਨੂੰ
ਮਹਾਰਾਜ ਕਹਿੰਦੇ ਭਾਈ ਤੂੰ ਐਵੇਂ ਕਹਿਣਾ ਆ ਕੇ ਮਰ ਗਿਆ, ਨਹੀਂ ਮਰਿਆ। ਕਹਿੰਦਾ ਜੀ ਮੈਂ ਤਾਂ ਦੇਖ ਕੇ ਆਇਆ, ਗੁਰ ਚੱਕ ਨਹੀਂ ਮਰਿਆ ਹੋਇਆ। ਕਹਿੰਦਾ ਨਾ ਭਾਈ ਕਿਉਂ ਤੂੰ ਮਾਰਦਾ ਮੱਲੋਂ ਮੱਲੀ, ਨਹੀਂ ਮਰਿਆ।
ਵਰਦਾਨ ਵੀ ਦਿੱਤੇ ਔਰ ਉਹਨਾਂ ਨੂੰ ਆਪਣਾ ਪਰਮ ਸੇਵਕ ਕਿਹਾ।
ਕਹਿੰਦਾ ਜੀ ਮੰਨੋ ਚਾਹੇ ਨਾ ਮੰਨੋ, ਉਹ ਤਾਂ ਮਰਿਆ ਹੋਇਆ। ਮਹਾਰਾਜ ਮੁੱਠੀ ਖੋਲਤੀ, ਚੰਗਾ ਭਾਈ ਇਹ ਤੂੰ ਮਾਰਦਾ ਹੀ, ਜਦੋਂ ਆ ਲੈ ਗਿਆ ਫੌਜ।
ਕਹਿੰਦੇ ਹੈ ਕਿ ਇੱਥੇ ਬਹੁਤ ਲੋਕਾਂ ਦੀ ਮਨੋਕਾਮਨਾ, ਜਿਹੜੇ ਤਨੋਂ ਮਨੋਂ ਇੱਥੇ ਸੇਵਾ ਕਰਦੇ ਹੈ, ਉਹਨਾਂ ਦੀ ਮਨੋਕਾਮਨਾ ਵੀ ਪੂਰੀ ਹੁੰਦੀ ਹੈ।
ਉਹਨਾਂ ਨੇ ਸਤਸੰਗੀ ਸਰੀਕਾ ਸੀ। ਇਹ ਕੌਲ ਸੋਢੀ ਨੂੰ ਉਸ ਇਲਾਕੇ ਸਤਸੰਗੀ ਪੂਜਦੇ ਸਨ ਸਾਰੇ ਬਰਾ। ਉਹ ਸਾਲ ਬਾਅਦ ਜੋੜ ਮੇਲਾ ਕਰਦਾ ਸੀ, ਜਿਵੇਂ ਕੋਈ ਮੇਲਾ ਪਿੰਡ ਦੇ ਵਿੱਚ ਕੋਈ ਆਪਾਂ ਸਮਾਗਮ, ਕੋਈ ਵਿਸਾਖੀ ਮਨਾਉਂਦਾ, ਕੋਈ ਗੁਰਪੁਰਬ ਮਨਾਉਂਦਾ।
ਅਤੇ ਬਾਬਾ ਜੀ ਦਾ ਨਾਲ ਹੀ ਪਿੱਛੇ ਧੂਣਾ ਵੀ ਚੱਲਦਾ, ਜਿਹੜਾ ਕਿ ਨਿਰੰਤਰ ਚੱਲ ਰਿਹਾ। ਕਹਿੰਦੇ
ਗਏ ਨੇ ਕਪੂਰੇ, ਹੁਣ ਕਪੂਰੇ ਇਹ ਕਪੂਰਾ ਮੇਰਾ ਘੋੜਾ ਦਿੱਤਾ ਭੇਟਾ ਦਿੱਤਾ ਮਹਾਰਾਜ ਨੂੰ, ਠਾਕਾ ਦਿੱਤਾ।
ਉਦੋਂ ਚਲੋ ਉਹਨਾਂ ਟਾਈਮਾਂ 'ਚ ਨੀਡ ਹੁੰਦੀ ਸੀ, ਵੈਸੇ ਤਾਂ ਇਹ ਸਾਡੇ ਸਿੱਖ ਧਰਮ 'ਚ ਇਹ ਚੀਜ਼ ਦੀ ਪ੍ਰਥਾ ਹੈ ਨਹੀਂ ਹੈ। ਇੱਕ ਸ਼੍ਰੀ ਚੰਦ ਬਾਬਾ ਜੀ ਦਾ ਜ਼ਰੂਰ ਧੂਣਾ ਚੱਲਦਾ ਹੈ, ਜੋ ਗੁਰੂ ਨਾਨਕ ਦੇਵ ਜੀ ਦੇ ਪਹਿਲੇ ਸੁਪੁੱਤਰ ਹੋਏ ਹੈ।
ਆਪ ਜੀ ਬੈਠੇ ਆ ਕਹਿੰਦੇ ਕਪੂਰੇ ਤੇ ਅੱਗੇ ਨਾ ਕਿਹਾ ਜਾਂਦਾ ਜੀ, ਸਾਨੂੰ ਦੇ ਦੇ, ਅਸੀਂ ਡੰਗ ਲਾ ਲਈਏ, ਬਗੀਚਾ ਹਲੇ ਇੱਛਾ ਰੱਖਦਾ, ਉਹਨੂੰ ਦੱਸ ਦੇ ਕਿਵੇਂ ਡੰਗ ਲਾਈਦਾ।
ਲੇਕਿਨ ਇਹ ਵੀ ਇੱਕ ਬ੍ਰਹਮ ਗਿਆਨੀ ਕਹਾਏ ਗਏ ਹੈ Baba Bala ji.
ਕਹਿੰਦਾ ਮਹਾਰਾਜ ਆਪ ਤੋਂ ਅਨੰਦਪੁਰ ਸਾਹਿਬ ਉਜਾੜਿਆ, ਬੇੜੀ ਵੀ ਬੰਦੀ ਉਜਾੜਨੀ ਹੈ, ਆਪ ਤੋਂ ਉਜੜ ਕੇ ਆਏ ਉਜੜੇ ਫਿਰਦੇ ਨੇ।
ਔਰ ਜਿਵੇਂ ਤੁਹਾਨੂੰ ਮੈਂ ਰੋਡ ਦੱਸਿਆ, ਆਸੇ ਪਾਸੇ ਤੁਸੀਂ ਦੇਖੋ ਕਿਵੇਂ ਜੰਗਲ ਹੀ ਜੰਗਲ ਹੈ।
ਮਹਾਰਾਜ ਕਹਿੰਦਾ
ਵੈਸੇ ਵੀ ਪੁਰਾਣੇ ਸਮਿਆਂ 'ਚ ਜਦੋਂ ਆਪਾਂ ਅਲੱਗ ਇੱਧਰ ਹਟ ਕੇ ਜਾਂਦੇ ਸੀਗੇ, ਉਦੋਂ ਆਮ ਜੰਗਲੀ ਜਾਨਵਰਾਂ ਦਾ ਭਰਮਾਰ ਹੁੰਦੀ ਸੀ। ਵੈਸੇ ਵੀ ਇੱਕ ਤਾਂ ਅੱਗ ਤੋਂ ਜੰਗਲੀ ਜਾਨਵਰ ਵੈਸੇ ਹੀ ਦੂਰ ਰਹਿੰਦਾ ਹੈ, ਇੱਕ ਇਹ ਵੀ ਕਾਰਨ ਹੋ ਜਾਂਦਾ ਸੀ। ਅਤੇ ਉਦੋਂ ਫਿਰ ਉਸ ਤੋਂ ਬਾਅਦ 'ਚ ਜਿਵੇਂ ਪ੍ਰਥਾ ਚੱਲਦੀ ਰਹੀ ਅੱਗੇ ਅੱਗੇ ਕਿ ਹਾਂ ਬਾਬਾ ਜੀ ਧੂਣਾ ਲਾਉਂਦੇ ਸੀ, ਤਾਂ ਉਸ ਚੱਕਰ 'ਚ ਫਿਰ ਉਹ ਅੱਜ ਵੀ ਉਹ ਧੂਣਾ ਉੱਦਾਂ ਹੀ ਉਹਨਾਂ ਨੇ ਮੇਨਟੇਨ ਕੀਤਾ ਹੈ, ਬਾਲਦੇ ਹੈ।
ਲੇਕਿਨ ਬਹੁਤ ਜਪ ਤਪ ਵਾਲੇ ਉਹ ਬਾਬਾ ਜੀ ਹੋਏ ਹੈ। ਬ੍ਰਹਮ ਗਿਆਨੀ ਉਹਨਾਂ ਨੂੰ ਕਿਹਾ ਗਿਆ ਹੈ Baba Bala ji, ਜੋ ਗੁਰੂ ਹਰਗੋਬਿੰਦ ਪਾਤਸ਼ਾਹ ਦੇ ਪਰਮ ਸੇਵਕ ਸੀਗੇ ਅਤੇ ਉਹਨਾਂ ਨੇ ਇੱਥੇ ਆ ਕੇ ਦਰਸ਼ਨ ਵੀ ਦਿੱਤੇ ਹੈ। ਨਾਲੇ ਤੁਹਾਨੂੰ ਮੈਂ ਆਲਾ ਦੁਆਲਾ ਜੋ ਇਹਦਾ ਨੇੜਲੇ ਵਿਊਜ਼ ਹੈਗੇ, ਮੈਂ ਤੁਹਾਨੂੰ ਦਿਖਾਉਂਦਾ ਰਹੂੰਗਾ। ਬਿਲਕੁਲ ਜੰਗਲੀ ਏਰੀਏ 'ਚ ਉੱਚੀ ਜਿਹੀ ਵਸੀ ਥਾਂ 'ਤੇ ਇਹ।
ਸ਼ਰਾਬੀ ਹੋਏ, ਇੱਕ ਦੂਜੇ ਤੇ ਫਾਇਰ ਕਰਦੇ ਸਨ।
ਉਸ ਤੋਂ ਬਾਅਦ ਇਹ ਹੈ ਜੀ ਬਾਬਾ ਜੀ ਦਾ ਉਹ ਧੂਣਾ। ਇੱਥੇ ਆ ਕੇ ਸੰਗਤ ਪ੍ਰਸ਼ਾਦ ਪਾਉਂਦੀ ਹੈ ਵਿੱਚ ਜੋ ਸਮੱਗਰੀ ਹੈ। ਇਹ ਹੈ ਜੀ ਅਸਥਾਨ Baba Bala ji. ਬਹੁਤ ਘੱਟ ਲੋਕਾਂ ਨੂੰ ਇਹਦੇ ਬਾਰੇ ਪਤਾ ਹੈ। ਅਤੇ ਫਿਰ ਮਿਲਾਂਗੇ ਜੀ ਨਵੀਂ ਕਿਸੇ ਵੀਡੀਓ 'ਚ, ਨਵੇਂ ਕਿਸੇ ਸਥਾਨ ਦੇ ਕਰਾਵਾਂਗੇ ਦਰਸ਼ਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।